ਇੱਥੇ ਤਾਂ ਜਿਨ੍ਹਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਅਸੀਂ ਜੋੜੇ ਝਾੜਨ ਦੀ ਗੱਲ ਕਰਦੇ ਹਾਂ, ਇੱਥੇ ਅਸੀਂ ਜੋੜੇ ਬਣਾਉਣ ਵਾਲਿਆਂ ਨੂੰ, ਜਿਨ੍ਹਾਂ ਨੇ ਜੋੜੇ ਗੰਢੇ ਨੇ, ਅਸੀਂ ਉਹਨਾਂ ਨੂੰ ਆਪਣਾ ਗੁਰੂ ਕਰਕੇ ਮੱਥਾ ਟੇਕਦੇ ਹਾਂ। ਤੇ ਜੇ ਸਾਡੇ ਗੁਰੂ, ਜਿਨ੍ਹਾਂ ਨੂੰ ਅਸੀਂ ਗੁਰੂ ਕਰਕੇ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ, ਉਹ ਜੋੜੇ ਗੰਢਦੇ ਨੇ, ਤੇ ਫਿਰ ਸਾਡਾ ਨਹੀਂ ਫਰਜ਼ ਬਣਦਾ ਅਸੀਂ ਜੋੜੇ ਝਾੜਨ ਦੀ ਸੇਵਾ ਕਰੀਏ? ਜੇ ਉਹਨਾਂ ਨੂੰ ਪ੍ਰਸੰਨ ਕਰਨਾ ਤਾਂ ਉਹ ਤਾਂ ਖੁਸ਼ ਤਾਂ ਹੀ ਹੋਣਗੇ ਨਾ, ਜੇ ਸਾਡੇ ਸੁਭਾਅ ਦੇ ਵਿੱਚ ਉਹਨਾਂ ਵਾਲੇ ਤੱਤ ਹੋਣਗੇ, ਉਹਨਾਂ ਵਰਗੇ ਗੁਣ ਹੋਣਗੇ। ਤੇ ਵਾਪਰਦਾ ਕੀ, ਉਹ ਕਹਿੰਦੇ ਵੀ ਉਹ ਬੱਚਾ ਆ ਕੇ ਬੈਠ ਜਾਂਦਾ ਤੇ ਉੱਥੇ ਜੋੜੇ ਝਾੜਨ ਦੀ ਸੇਵਾ ਚੱਲ ਰਹੀ ਹੈ, ਤੇ ਉਹ ਵੀ ਆ ਕੇ ਜੋੜੇ ਝਾੜਨ ਲੱਗ ਜਾਂਦਾ, ਸਿਰ ਤੇ ਉੱਥੋਂ ਹੀ ਕੋਈ ਇੱਕ ਰੁਮਾਲ ਬੰਨ੍ਹਦਾ। ਤੇ ਚਲੋ ਉਹ ਜੋੜੇ ਝਾੜਦਿਆਂ ਝਾੜਦਿਆਂ ਉਹ ਨਾ ਅਜੇ ਜੋੜੇ ਝਾੜ ਹੀ ਰਿਹਾ ਕਿ ਕੋਈ ਸੱਜਣ ਉਹਦੇ ਕੋਲੇ ਆਇਆ। ਉਹ ਕਹਿੰਦਾ, ਪੁੱਤਰ ਲੰਗਰ ਤਿਆਰ ਹੋ ਗਿਆ, ਪ੍ਰਸ਼ਾਦਾ ਛਕ ਲਈਏ। ਉਹ ਕਹਿੰਦੇ ਵੀ ਪ੍ਰਸ਼ਾਦਾ ਛਕਣ ਚਲੇ ਜਾਂਦੇ ਨੇ। ਪ੍ਰਸ਼ਾਦਾ ਛਕਦੇ ਨੇ, ਉਹ ਕਹਿੰਦੇ ਪ੍ਰਸ਼ਾਦਾ ਜੇ ਛਕ ਹੀ ਰਹੇ ਨੇ ਕਿ ਇੰਨੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਵਰਤਾਉਣ ਵਾਲਾ ਸਿੰਘ ਆ ਜਾਂਦਾ, ਉਹ ਕੜਾਹ ਪ੍ਰਸ਼ਾਦ ਵੀ ਜਿਹੜਾ ਹੈਗਾ ਉਹਨੂੰ ਮਿਲ ਜਾਂਦਾ। ਹੁਣ ਜਦੋਂ ਦੋ ਚੀਜ਼ਾਂ ਮਿਲਦੀਆਂ ਨੇ ਤੇ ਬੱਚਾ ਜਿਹੜਾ ਹੈਗਾ ਉਹ ਫੇਰ ਆ ਕੇ ਉਹਨੂੰ ਇਹ ਲੱਗਦਾ ਵੀ ਪੇਟ ਭਰ ਗਿਆ, ਤੇ ਉਹ ਫਿਰ ਸੇਵਾ ਕਰਨ ਲੱਗ ਜਾਂਦਾ। ਉੱਥੇ ਕੁਝ ਨੌਜਵਾਨ ਹੋਰ ਸੇਵਾ ਕਰ ਰਹੇ ਸਨ, ਉਹਨਾਂ ਨੇ ਉਹਦੇ ਫਟੇ ਪੁਰਾਣੇ ਕੱਪੜੇ ਦੇਖੇ ਨੌਜਵਾਨਾਂ ਨੇ ਉਸ ਬੱਚੇ ਦੇ ਜਿਹੜਾ ਸੇਵਾ ਕਰ ਰਿਹਾ, ਤੇ ਉਹਨਾਂ ਨੇ ਉਹਨੂੰ ਕੁਝ ਪੈਸੇ ਦੇ ਦਿੱਤੇ। ਉਹ ਕਹਿੰਦੇ ਆ ਲੈ, ਆ ਲੈ ਕੱਪੜੇ ਲੈ ਲਈਂ, ਪੈਰਾਂ 'ਚ ਜੋੜੇ ਨਹੀਂ, ਜੋੜੇ ਵੀ ਲੈ ਲਈਂ। ਤੇ ਉਹ ਬੱਚਾ ਚਲੋ ਦੂਜੇ ਦਿਨ ਫਿਰ ਉੱਥੇ ਹੀ ਪਹੁੰਚ ਜਾਂਦਾ ਉਸੇ ਸਮੇਂ 'ਤੇ। ਉਹ ਹਰ ਰੋਜ਼ ਹੁਣ ਜੋੜਿਆਂ ਦੀ ਸੇਵਾ ਸ਼ੁਰੂ ਕਰ ਦਿੰਦਾ। ਜੋੜਿਆਂ ਦੀ ਸੇਵਾ ਸ਼ੁਰੂ ਕਰਦਾ ਤੇ ਉਹ ਸਾਲ ਭਰ ਸੇਵਾ ਕਰਦਾ, ਸਾਰਿਆਂ ਦਾ ਧਿਆਨ ਉਹਦੇ 'ਤੇ ਜਾਂਦਾ ਹੈ, ਧਿਆਨ ਜਾਂਦਾ ਤੇ ਉਹਨੂੰ ਕਹਿੰਦੇ ਵੀ ਤੈਨੂੰ ਪੱਕੇ ਤੌਰ 'ਤੇ ਸੇਵਾਦਾਰ ਹੀ ਰੱਖ ਲਈਏ, ਜੋੜਾ ਘਰ ਦੇ ਵਿੱਚ ਤੂੰ ਸੇਵਾ ਕਰਦਾ ਹੀ ਹੈ, ਇਸ ਜੋੜਾ ਘਰ ਦੀ ਸਾਰੀ ਜ਼ਿੰਮੇਵਾਰੀ ਦੇ ਦਈਏ ਤੈਨੂੰ। ਉਹ ਕਹਿੰਦਾ ਜੀ ਮੇਰੇ ਵਾਸਤੇ ਇਸ ਤੋਂ ਵੱਡੇ ਭਾਗਾਂ ਵਾਲੀ ਗੱਲ ਕੀ ਹੋਏਗੀ, ਪਰ ਮੈਂ ਕੋਈ ਮਾਇਆ ਨਹੀਂ ਲੈਣੀ, ਮੈਨੂੰ ਪੱਕੇ ਤੌਰ 'ਤੇ ਸੇਵਾਦਾਰ ਤੁਸੀਂ ਰੱਖ ਲਓ। ਉਹਨਾਂ ਨੇ ਇੱਕ ਉਹਨੂੰ ਕਮਰਾ ਦੇ ਦਿੱਤਾ ਤੇ ਉਸ ਨੂੰ ਉੱਥੇ ਸੇਵਾ ਦੇ ਦਿੱਤੀ। ਉਹ ਕਹਿੰਦੇ ਕੋਈ ਨਹੀਂ, ਯਥਾ ਸ਼ਕਤ ਤੈਨੂੰ ਜੋ ਕੁਝ ਹੋਏਗਾ ਮਿਲੇਗਾ। ਚਲੋ ਗੁਰਪੁਰਬ ਆਉਂਦਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਜਿਵੇਂ ਆ ਪ੍ਰਕਾਸ਼ ਪੁਰਬ ਆ ਰਿਹਾ ਨਾ, ਇਸ ਤਰ੍ਹਾਂ ਪ੍ਰਕਾਸ਼ ਪੁਰਬ ਆਉਣਾ ਹੈਗਾ। ਤੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਉਹਨੂੰ ਕਹਿੰਦੇ ਵੀ ਅੰਮ੍ਰਿਤ ਛਕ ਲੈ। ਉਹ ਕਹਿੰਦਾ ਜੀ, ਕਿਉਂਕਿ ਸਾਲ ਵਿੱਚ ਉਹ ਰਹਿਤ ਬਹਿਤ ਸਾਰੀ ਹੋ ਗਈ ਸੀਗੀ, ਗੁਰੂ ਦੇ ਘਰ ਵਿੱਚ ਨਿੱਤ ਕਥਾ ਸੁਣਨੀ, ਨਿੱਤ ਬੈਠਣਾ, ਤੇ ਜੀਵਨ ਬਦਲ ਗਿਆ ਸਾਰਾ। ਜੀਵਨ ਬਦਲ ਗਿਆ ਤੇ ਫਿਰ ਉਹਨੇ ਅੰਮ੍ਰਿਤ ਦੀ ਦਾਤ ਲੈ ਲਈ। ਜਿਸ ਦਿਨ ਉਹਨੇ ਅੰਮ੍ਰਿਤ ਦੀ ਦਾਤ ਲਈ ਤੇ ਫਿਰ ਉਸ ਦਿਨ ਸਮਾਗਮ ਦਾ ਦਿਨ, ਅਗਲੇ ਦਿਨ ਸਮਾਗਮ ਸੀਗਾ ਤੇ ਸਮਾਗਮ ਦੇ ਵਿੱਚ ਉਹਦਾ ਨਾਮ ਅਨਾਉਂਸ ਕੀਤਾ ਵੀ ਭਾਈ ਫਲਾਣਾ ਸਿੰਘ ਅੰਮ੍ਰਿਤ ਦੀ ਦਾਤ ਲੈ ਕੇ ਸਤਿਗੁਰਾਂ ਦੇ ਦਰ ਦਾ ਜਿਹੜਾ ਹੈਗਾ ਉਹ ਸਤਿਗੁਰਾਂ ਦਾ ਨਾਦੀ ਪੁੱਤਰ ਬਣ ਗਿਆ ਅੱਜ। ਤੇ ਕਹਿਣ ਲੱਗੇ ਵੀ ਅੱਜ ਉਹਨੂੰ ਸਨਮਾਨਿਤ ਕੀਤਾ ਜਾਣਾ, ਕਿਉਂਕਿ ਪਿਛਲੇ ਸਾਲ ਇਹਨੇ ਬਹੁਤ ਸੇਵਾ ਕੀਤੀ ਤੇ ਨਿਸ਼ਕਾਮ ਕੀਤੀ। ਤੇ ਕਹਿੰਦੇ ਜਦੋਂ ਫਿਰ ਇਨਾਮ ਲੈਣ ਵਾਸਤੇ ਨਾ ਆਪਣਾ ਬਣਦਾ ਵਾਜਬ ਜਿਵੇਂ ਸਰੋਪਾਓ ਤੇ ਹੋਰ ਵੀ ਜੋ ਕੁਝ ਉਹਨਾਂ ਵੱਲੋਂ ਦਿੱਤਾ ਜਾਣਾ ਸੀ ਉਹਨੂੰ, ਉਹ ਲੈਣ ਵਾਸਤੇ ਸਟੇਜ 'ਤੇ ਜਾਂਦਾ, ਫਿਰ ਉਹਦਾ ਰੋਣਾ ਨਹੀਂ ਥੰਮਿਆ ਜਾਂਦਾ, ਫਿਰ ਉਹ ਰੋਂਦਾ ਲਗਾਤਾਰ ਰੋਈ ਜਾਂਦਾ। ਫਿਰ ਜਿਹੜਾ ਮੁੱਖ ਜਥੇਦਾਰ ਹੁੰਦਾ ਉਹ ਕਹਿੰਦਾ ਵੀ ਪੁੱਤ ਗੱਲ ਕੀ ਹੈ, ਤੂੰ ਰੋ ਕਿਉਂ ਰਿਹਾ? ਉਹ ਕਹਿੰਦਾ ਮੈਂ ਕੀ ਦੱਸਾਂ, ਜਿਹਨੂੰ ਤੁਸੀਂ ਇੰਨਾ ਸਨਮਾਨ ਦੇ ਰਹੇ ਹੋ, ਮੈਂ ਚੋਰ ਸਾਂ।
ਉਹ ਕਹਿੰਦਾ ਮੈਂ ਚੋਰ ਸੀ, ਚੋਰੀ ਕੀਤੀ ਕਹਿੰਦਾ ਕਿਸੇ ਦੁਕਾਨ ਤੋਂ, ਭੁੱਖ ਲੱਗੀ ਸੀ, ਕਹਿੰਦਾ ਮੈਂ ਦੋ ਬ੍ਰੈਡ ਚੋਰੀ ਕਰ ਲਏ। ਬ੍ਰੈਡ ਚੋਰੀ ਕੀਤੇ, ਕਹਿੰਦਾ ਰੌਲਾ ਪਾਇਆ ਦੁਕਾਨਦਾਰ ਨੇ ਤੇ ਪਿੱਛੇ ਮੇਰੇ ਕਹਿੰਦਾ ਪੰਜ ਛੇ ਬੰਦੇ ਦੌੜੇ। ਤੇ ਉਹ ਕਹਿੰਦਾ ਮੈਂ ਭੱਜਿਆ ਜਾਂਦਾ, ਉਹ ਬ੍ਰੈਡ ਤਾਂ ਮੇਰੇ ਹੱਥਾਂ ਚੋਂ ਡਿੱਗ ਪਏ। ਤੇ ਉਹ ਕਹਿੰਦਾ ਮੈਂ ਇਸ ਪਾਸੇ ਵੀ ਇਕੱਠ ਦੇ ਵਿੱਚ ਵੜ ਜਾਂਗਾ, ਮੈਂ ਇੱਧਰ ਇਕੱਠ ਵਿੱਚ ਵੜ ਗਿਆ। ਕਹਿੰਦੇ ਇੱਥੇ ਮੈਂ ਸਿਰ ਤੇ ਪਰਨਾ ਲਪੇਟ ਲਿਆ, ਜਿਹੜੇ ਉੱਥੇ ਪਏ ਸਨ, ਕਹਿੰਦੇ ਮੈਂ ਸਿਰ ਢਕਿਆ ਤੇ ਬਹਿ ਗਿਆ, ਉਹਨਾਂ ਨੂੰ ਪਹਿਚਾਣ ਨਹੀਂ ਆਈ। ਕਹਿੰਦਾ ਵੀ ਅਗਲਾ ਹੀ ਪਲ ਸੀ, ਮੈਂ ਦੋ ਪਲ ਹੀ ਅਜੇ ਸੇਵਾ ਕੀਤੀ ਸੀ ਜੋੜਿਆਂ ਦੀ ਕਿ ਅਗਲੇ ਪਲ ਹੀ ਮੈਨੂੰ ਪ੍ਰਸ਼ਾਦਾ ਤੁਸੀਂ ਛਕਣ ਵਾਸਤੇ ਕਹਿ ਦਿੱਤਾ, ਰੋਟੀ ਮਿਲ ਗਈ। ਰੋਟੀ ਦੀ ਭੁੱਖ ਖੁਣੋਂ ਤਾਂ ਚੋਰੀ ਕੀਤੀ ਸੀ। ਕਹਿੰਦਾ ਅਗਲੇ ਪਲ ਪ੍ਰਸ਼ਾਦ ਮਿਲ ਗਿਆ, ਪ੍ਰਸ਼ਾਦ ਮਿਲਿਆ। ਕਹਿੰਦਾ ਉਸ ਤੋਂ ਅਗਲਾ ਹੀ ਪਲ ਸੀ ਕਿ ਪਹਿਨਣ ਵਾਸਤੇ ਕੱਪੜੇ ਨਹੀਂ ਸਨ, ਫਟੇ ਹੋਏ ਕੱਪੜੇ ਸੀ। ਕਹਿੰਦੇ ਕਿਸੇ ਨੇ ਪੈਸੇ ਦੇ ਦਿੱਤੇ, ਕੱਪੜਿਆਂ ਵਾਸਤੇ ਮਾਇਆ ਮਿਲ ਗਈ। ਕਹਿੰਦਾ ਮੈਂ ਬਚਪਨ ਤੋਂ ਅਨਾਥ ਹਾਂ, ਮਾਂ ਮੇਰੀ ਮਰ ਚੁੱਕੀ ਹੈ, ਪਿਤਾ ਸ਼ਰਾਬ ਪੀਂਦਾ ਸੀ, ਉਹਨੇ ਘਰ-ਬਾਰ ਸਾਰਾ ਕੁਝ ਵੇਚ ਦਿੱਤਾ, ਮੇਰੇ ਕੋਲ ਰਹਿਣ ਵਾਸਤੇ ਜਗ੍ਹਾ ਨਹੀਂ ਸੀ, ਕੁਝ ਨਹੀਂ ਸੀ ਮੇਰੇ ਕੋਲੇ। ਤੇ ਕਹਿੰਦਾ ਜਿਹੜੇ ਪਿਤਾ ਦੇ ਘਰ ਵਿੱਚ ਜਨਮਿਆ ਤੇ 15 ਸਾਲ ਦਾ ਜੀਵਨ ਜਿੱਥੇ ਬਤੀਤ ਕੀਤਾ, ਉਹਦੇ ਘਰ ਚੋਂ ਮੈਨੂੰ ਇੱਕ ਵਕਤ ਦੀ ਰੋਟੀ ਨਹੀਂ ਮਿਲੀ। ਤੇ ਉਹ ਕਹਿੰਦਾ ਮੈਨੂੰ ਉਸ ਦਿਨ ਸਮਝ ਆਈ ਕਿ ਇਸ ਪਿਤਾ ਦੇ ਘਰ ਵਿੱਚ ਦੋ ਪਲ ਆਇਆ ਤੇ ਇੱਕ ਵਕਤ ਦੀ ਰੋਟੀ ਨਹੀਂ, ਮੇਰੇ ਪਹਿਨਣ ਵਾਸਤੇ ਕੱਪੜੇ ਤੇ ਪੂਰੀ ਜ਼ਿੰਦਗੀ ਭਰ ਦੇ ਨਿਰਵਾਹ ਵਾਸਤੇ ਜਗ੍ਹਾ ਮਿਲ ਗਈ। ਇਹ ਪਿਤਾ ਐਸਾ ਹੈ। ਬਦਕਿਸਮਤੀ ਸਾਡੀ ਹੈ, ਅਸੀਂ ਇਸ ਪਿਤਾ ਦੇ ਘਰ ਵੱਲ ਨੂੰ ਮੁੜਦੇ ਨਹੀਂ। ਉਹ ਕਹਿੰਦਾ ਰੋਣਾ ਇਸ ਗੱਲ ਦਾ ਹੈ ਕਿ ਦੁਨੀਆ ਦੇ ਲੋਕੋ, ਜਿਹੜੇ ਪਿਤਾ ਦੇ ਘਰ ਤੋਂ ਸਾਰਾ ਕੁਝ ਮਿਲਦਾ ਹੈ, ਇਸ ਪਿਤਾ ਦੇ ਘਰ ਵੱਲ ਨੂੰ ਆ ਕਿਉਂ ਨਹੀਂ ਰਹੇ ਤੁਸੀਂ? ਮੁਝ ਗਰੀਬ, ਮੁਝ ਅਦਨੇ, ਮੁਝ ਚੋਰ ਨੂੰ ਜੇਕਰ ਇੱਥੋਂ ਤੱਕ ਪਹੁੰਚਾ ਸਕਦਾ ਹੈ, ਤੇ ਜਿਹੜੇ ਬੰਦੇ ਦੇ ਵਿੱਚ ਔਗਣ ਹੀ ਕੋਈ ਨਾ ਹੋਵੇ, ਉਹਨੂੰ ਉਹ ਕਿੱਥੇ ਲੈ ਜਾ ਸਕਦਾ ਹੈ? ਉਹ ਕਹਿੰਦੇ ਵੀ ਅੱਜ ਜੀਵਨ ਇੱਥੋਂ ਤੱਕ ਆ ਗਿਆ ਵੀ ਅੱਜ ਮੈਂ ਇੱਕ ਜਿਹੜਾ ਹੈਗਾ ਸੇਵਾਦਾਰ ਤਾਂ ਹਾਂ ਹੀ, ਜਿਹੜਾ ਕਦੇ ਚੋਰੀ ਕਰਕੇ ਦੌੜਿਆ ਸੀ ਤੇ ਪਤਾ ਨਹੀਂ ਕਿੰਨੀ ਕੁ ਮਾਰ ਪੈਣੀ ਸੀ, ਪਤਾ ਨਹੀਂ ਕਿੰਨਾ ਕੁ ਮੇਰੀ ਬੇਇੱਜ਼ਤੀ, ਕਿੰਨਾ ਕੁ ਇਨਸਲਟ ਉਹਦੇ ਬਦਲੇ ਹੋਣੀ ਸੀਗੀ, ਕੀ ਪਤਾ ਮੇਰਾ ਮੂੰਹ ਕਾਲਾ ਕਰਕੇ ਗਲੀਆਂ ਦੇ ਵਿੱਚ ਹੀ ਤੋਰਿਆ ਫਿਰਿਆ ਜਾਂਦਾ। ਤੇ ਅੱਜ ਮੈਨੂੰ ਸਿਰੋਪਾਉ ਮਿਲ ਰਿਹਾ, ਮੇਰੇ ਗੁਰੂ ਦੀ ਬਖਸ਼ਿਸ਼ ਹੈ। ਉਹ ਕਹਿੰਦਾ ਮੈਂ ਤੇਰੀਆਂ ਬਖਸ਼ਿਸ਼ਾਂ ਦਾ, ਤੇਰੀਆਂ ਰਹਿਮਤਾਂ ਦਾ ਮੁੱਲ ਨਹੀਂ ਮੋੜ ਸਕਦਾ। ਮੈਂ ਕੀ ਸਾਂ?